ਤੇ ਪਲਟ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਜਦ ਟਰੱਕ। ਸਤਿ ਸ਼੍ਰੀ ਅਕਾਲ, DainikSavera TV ਨਾਲ ਜੁੜੇ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਅੱਜ ਜੰਮੂ ਕਟਰਾ ਐਕਸਪ੍ਰੈਸ ਵੇ ਦੇ ਨੇੜੇ ਇੱਕ ਬਹੁਤ ਹੀ ਵੱਡਾ ਹਾਦਸਾ ਵਾਪਰਨ ਤੋਂ ਟਲ ਗਿਆ। ਤੁਹਾਨੂੰ ਦੱਸ ਦਈਏ ਕਿ Malerkotla-Nabha Road ਤੇ ਇੱਕ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਅਚਾਨਕ ਪਲਟ ਗਿਆ, ਜਿਸ ਤੋਂ ਬਾਅਦ ਟਰੱਕ 'ਚ ਲੋਡਡ ਸਿਲੰਡਰ ਜੋ ਨੇ ਉਹ ਜ਼ਮੀਨ ਤੇ ਖਿੱਲਰ ਗਏ, ਜਿਸ ਕਿ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਸਿਲੰਡਰ ਨੇ ਉਹ ਸੜਕ ਤੇ ਪਏ ਹੋਏ ਨੇ। ਤੁਹਾਨੂੰ ਦੱਸ ਦਈਏ ਘਟਨਾ ਹੈ Malerkotla-Nabha Road ਦੀ, ਜਿੱਥੇ ਕਿ ਜੰਮੂ ਕਟਰਾ ਐਕਸਪ੍ਰੈਸ ਵੇ ਦੇ ਨੇੜੇ ਇਹ ਹਾਦਸਾ ਵਾਪਰਿਆ ਅਤੇ ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਭਰਿਆ ਹੋਇਆ ਟਰੱਕ ਜੋ ਹੈ ਉਹ ਸੜਕ ਤੇ ਪਲਟ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਜਦ ਟਰੱਕ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਦਾ ਕਹਿਣਾ ਸੀ ਕਿ ਇੱਕ ਅਵਾਰਾ ਪਸ਼ੂ ਉਸ ਦੇ ਟਰੱਕ ਦੇ ਸਾਹਮਣੇ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਪੂਰਾ ਦਾ ਪੂਰਾ ਹਾਦਸਾ ਵਾਪਰਿਆ ਹੈ। ਦੇਰ ਰਾਤ ਦੀ ਇਹ ਘਟਨਾ ਹੈ ਅਤੇ ਉਸ ਦਾ ਕਹਿਣਾ ਸੀ ਕਿ 5 ਮਿੰਟਾਂ ਦੇ ਵਿੱਚ ਪੁਲਿਸ ਅਧਿਕਾਰੀ ਉੱਥੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਉਸ ਨੂੰ ਟਰੱਕ ਚੋਂ ਬਾਹਰ ਕੱਢਣ ਦੇ ਵਿੱਚ ਮਦਦ ਕੀਤੀ ਅਤੇ ਸਾਰੇ ਸਿਲੰਡਰ ਜੋ ਨੇ ਉਹ ਇਕੱਠੇ ਕਰਕੇ ਸੜਕ ਤੋਂ ਇੱਕ ਸਾਈਡ ਤੇ ਰੱਖੇ। ਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਅੱਜ ਸਵੇਰ ਦੀਆਂ ਤੇ ਤਸਵੀਰਾਂ 'ਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਹੈ ਟਰੱਕ ਦਾ ਬੁਰਾ ਹਾਲ ਹੋਇਆ ਹੈ ਅਤੇ ਇਸ ਨੂੰ ਲੈ ਕੇ ਕਈ ਚਸ਼ਮਦੀਦਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਜੋ ਕਿ ਉਸ ਵੇਲੇ ਸੜਕ ਤੋਂ ਲੰਘ ਰਹੇ ਸੀ। ਤਾਂ ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀ ਜੇਕਰ ਇਹਨਾਂ ਸਿਲੰਡਰਾਂ ਵਿੱਚੋਂ ਕੋਈ ਵੀ ਇੱਕ ਸਿਲੰਡਰ ਫਟ ਜਾਂਦਾ, ਲੇਕਿਨ ਫਿਰ ਵੀ ਗਨੀਮਤ ਰਹੀ ਅਤੇ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਬਾਕੀ ਟਰੱਕ ਡਰਾਈਵਰ ਅਤੇ ਨਾਲ ਹੀ ਨਾਲ ਸੜਕ ਤੋਂ ਲੰਘ ਰਹੇ ਚਸ਼ਮਦੀਦਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੇ ਘਟਨਾਕ੍ਰਮ ਤੇ ਕੀ ਬਿਆਨ ਸਾਂਝੇ ਕੀਤੇ ਨੇ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕਾਰਨ ਇੱਕ ਤਾਂ ਉਰੇ ਸਪੇਸ ਬਹੁਤ ਘੱਟ ਹੈਗੀ ਜੀ ਰੋਡ ਕ੍ਰੋਸ ਕਰਨ ਨੂੰ। ਜਿਹੜਾ ਉਹ ਬੰਦਾ ਉੱਧਰੋਂ ਆਉਂਦਾ ਨਾ ਜੀ, ਉਹਦੇ ਵਾਸਤੇ ਬਹੁਤ ਇੱਕਦਮ ਟਰਨਿੰਗ ਪੁਆਇੰਟ ਹੈਗਾ ਇਹ। ਅਚਾਨਕ ਕੁਛ ਮੂਹਰੇ ਆ ਜਾਵੇ ਤਾਂ ਗੱਡੀ ਦਾ ਸਿੱਧਾ ਇਹਦੇ ਉੱਪਰ ਆਪਣੇ ਇਹਨਾਂ ਦੇ ਜੋ ਸਪੇਸ ਛੱਡੀ ਹੋਈ ਉਹਦੇ ਉੱਪਰ ਹੀ ਚੜੂਗੀ ਗੱਡੀ। ਅਤੇ ਇਹ ਸਪੇਸ ਜ਼ਿਆਦਾ ਹੋਣ ਕਰਕੇ, ਰੋਡ ਘੱਟ ਹੋਣ ਕਰਕੇ ਇਹ ਹਾਦਸਾ ਵਾਪਰਿਆ। ਅਚਾਨਕ ਅੱਗੇ ਗਊ ਆ ਗਈ, ਉਹਨੂੰ ਬਚਾਉਂਦੇ ਬਚਾਉਂਦੇ ਡਰਾਈਵਰ ਤੋਂ ਨਹੀਂ ਮੁੜੀ ਹੈਗੀ ਗੱਡੀ।
ਤੁਹਾਨੂੰ ਕੀ ਲੱਗਦਾ ਕਿ ਇਹ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਕੋਈ ਅੱਗੇ ਆ ਜਾਂਦਾ, ਰਗੜਿਆ ਜਾਂਦਾ ਜੀ ਗੱਡੀ ਥੱਲੇ ਆ ਕੇ।
ਤੇ ਸਭ ਤੋਂ ਵੱਡੀ ਗੱਲ ਜਿੱਦਾਂ ਗੱਡੀ ਸਿਲੰਡਰਾਂ ਦੀ ਭਰੀ ਹੋਈ ਸੀ,
ਹਾਂ, ਕੁਛ ਵੀ ਹੋ ਸਕਦਾ ਤਾ ਜੀ, ਇਹਦਾ ਬਚਾਅ ਰਹਿ ਗਿਆ ਜੀ।
ਕੁਝ ਵੀ ਹੋ ਸਕਦਾ ਸੀ। ਹਾਂਜੀ, ਤੇ ਤੁਸੀਂ ਲੁਧਿਆਣਾ ਤੋਂ ਜਿਹੜੇ ਏਜੰਸੀ ਦੇ ਓਨਰ ਹੋ ਜੀ?
ਨਹੀਂ ਨਹੀਂ, ਅਸੀਂ ਨਾਭੇ ਤੋਂ ਟਰਾਂਸਪੋਰਟਰ ਹਾਂ।
ਅੱਛਾ, ਤੁਸੀਂ ਟਰਾਂਸਪੋਰਟਰ ਹੋ ਜੀ। ਤੇ ਗੱਡੀ ਜਾ ਕਿੱਥੇ ਰਹੀ ਸੀ ਸਰ?
ਗੱਡੀ ਲੁਧਿਆਣਾ ਸਿਲੰਡਰ ਲੈ ਕੇ ਜਾ ਰਹੀ।
ਲੁਧਿਆਣੇ ਜਾ ਰਹੀ ਸੀ। ਠੀਕ ਹੈ ਜੀ। ਕੀ ਨਾਮ ਹੈ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ, ਤੁਸੀਂ ਇਹ ਗੱਡੀ ਦੇ ਡਰਾਈਵਰ ਹੋ?
ਹਾਂਜੀ ਹਾਂ, ਗੱਡੀ ਦਾ ਡਰਾਈਵਰ ਜੀ।
ਅੱਛਾ, ਪਹਿਲਾਂ ਤਾਂ ਦੱਸੋ ਹੋਇਆ ਕੀ ਹੈ?
ਹੋਇਆ ਜੀ ਇਹ ਰਾਤ ਨਾ ਵੀ ਇਹ ਕਾਲੀ ਗਊ ਮੂਹਰੇ ਆ ਗਈ ਅਚਾਨਕ, ਪਤਾ ਲੱਗਿਆ ਜਾਂ ਪਤਾ ਲੱਗਿਆ ਤਾਂ ਬ੍ਰੇਕਾਂ ਮਾਰੇ, ਮੰਨਿਆ ਨਹੀਂ ਗੱਡੀ ਨੇ, ਇੱਧਰ ਨੂੰ ਆ ਕੇ ਪਲਟੀ।
ਕਿੰਨੇ ਕੁ ਵਜੇ ਦਾ ਟਾਈਮ ਹੋ?
ਇਹ 10:30 ਵਜੇ ਦਾ ਜੀ।
ਤੇ ਜਦੋਂ ਗੱਡੀ ਪਲਟੀ ਉਦੋਂ ਬਾਅਦ ਤੁਹਾਨੂੰ ਫਿਰ ਬਾਹਰ ਜਿਹੜਾ ਬਚਾਓ ਆ ਉਹ ਕਿੱਦਾਂ ਹੋਇਆ?
ਬਾਹਰ 5 ਕੁ ਮਿੰਟਾਂ ਬਾਅਦ ਪੁਲਿਸ ਵਾਲੇ ਆ ਗਏ ਤੀ ਜੀ, ਉਹਨਾਂ ਨੇ ਆ ਕੇ ਮੈਨੂੰ ਕੱਢਿਆ, ਸਿਲੰਡਰ ਹੁਣ ਉਹਨਾਂ ਨੇ ਸਿੱਧੇ ਕਰਾਏ, ਨਾਲ ਬੈਠੇ ਰਹੇ ਵਿਚਾਰੇ। ਫਿਰ DSP ਸਾਹਿਬ ਆ ਗਏ ਮਲੇਰਕੋਟਲੇ ਵਾਲੇ ਦੇ, ਉਹ ਵੀ ਨਾਲ ਬੈਠੇ ਰਹੇ। ਉਹ ਕਹਿੰਦੇ ਕੋਈ ਗੱਲ ਨਹੀਂ ਭਰਾ, ਅਸੀਂ ਤੇਰੇ ਨਾਲ ਆ।
ਤੇ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੇ ਤੁਹਾਡਾ ਸਾਥ ਦਿੱਤਾ?
ਹਾਂਜੀ ਹਾਂ, ਪੂਰਾ ਸਾਥ ਦਿੱਤਾ ਜੀ ਵਿਚਾਰਿਆਂ ਨੇ, ਸਾਰੀ ਰਾਤ ਬੈਠੇ ਰਹੇ ਜਦ ਤੱਕ ਸਾਡੇ ਮਾਲਕ ਨਹੀਂ ਆਏ, ਉਹ ਬੈਠੇ ਰਹੇ ਸਾਡੇ ਨਾਲ।
ਕਿੱਥੋਂ ਗੱਡੀ ਆ ਰਹੀ ਸੀ, ਕਿੱਥੇ ਜਾਣਾ ਸੀ,
ਇਹ ਨਾਭੇ ਆ ਰਹੀ ਤੀ ਜੀ, ਲੁਧਿਆਣੇ ਜਾਣਾ ਸੀ।
ਕਿੰਨੇ ਸਿਲੰਡਰ ਸੀ?
360 ਜੀ।
ਜੇ ਇਹ ਹਾਦਸਾ ਮਤਲਬ ਹੋਰ ਇਸ ਤੋਂ ਭਿਆਨਕ ਹੋ ਸਕਦਾ ਸੀ, ਸਿਲੰਡਰ ਭਰੇ ਹੋਏ ਸੀ ਗੱਡੀ ਦੇ, ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ, ਬਹੁਤ ਜੀ, ਅੱਗ ਵੀ ਲੱਗ ਸਕਦੀ ਜੀ, ਜਿਵੇਂ ਟੈਂਕੀ ਦਾ ਡੀਜ਼ਲ ਡੁੱਲ ਗਿਆ ਸਾਰਾ, ਅੱਗ ਵੀ ਲੱਗ ਸਕਦੀ ਹੈ, ਬਹੁਤ ਜ਼ਿਆਦਾ।
ਅੱਗ ਕੁੱਲ ਮਿਲਾ ਕੇ ਬਚਾਅ ਰਹਿ ਗਿਆ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ, DainikSavera TV ਨਾਲ ਜੁੜੇ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਅੱਜ ਜੰਮੂ ਕਟਰਾ ਐਕਸਪ੍ਰੈਸ ਵੇ ਦੇ ਨੇੜੇ ਇੱਕ ਬਹੁਤ ਹੀ ਵੱਡਾ ਹਾਦਸਾ ਵਾਪਰਨ ਤੋਂ ਟਲ ਗਿਆ। ਤੁਹਾਨੂੰ ਦੱਸ ਦਈਏ ਕਿ Malerkotla-Nabha Road ਤੇ ਇੱਕ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਅਚਾਨਕ ਪਲਟ ਗਿਆ, ਜਿਸ ਤੋਂ ਬਾਅਦ ਟਰੱਕ 'ਚ ਲੋਡਡ ਸਿਲੰਡਰ ਜੋ ਨੇ ਉਹ ਜ਼ਮੀਨ ਤੇ ਖਿੱਲਰ ਗਏ। ਜਿੱਦਾਂ ਕਿ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਸਿਲੰਡਰ ਨੇ ਉਹ ਸੜਕ ਤੇ ਪਏ ਹੋਏ ਨੇ। ਤੁਹਾਨੂੰ ਦੱਸ ਦਈਏ ਘਟਨਾ ਹੈ Malerkotla-Nabha Road ਦੀ, ਜਿੱਥੇ ਕਿ ਜੰਮੂ ਕਟਰਾ ਐਕਸਪ੍ਰੈਸ ਵੇ ਦੇ ਨੇੜੇ ਇਹ ਹਾਦਸਾ ਵਾਪਰਿਆ ਅਤੇ ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਭਰਿਆ ਹੋਇਆ ਟਰੱਕ ਜੋ ਹੈ ਉਹ ਸੜਕ ਤੇ ਪਲਟ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਜਦ ਟਰੱਕ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਦਾ ਕਹਿਣਾ ਸੀ ਕਿ ਇੱਕ ਅਵਾਰਾ ਪਸ਼ੂ ਉਸ ਦੇ ਟਰੱਕ ਦੇ ਸਾਹਮਣੇ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਪੂਰਾ ਦਾ ਪੂਰਾ ਹਾਦਸਾ ਵਾਪਰਿਆ ਹੈ। ਦੇਰ ਰਾਤ ਦੀ ਇਹ ਘਟਨਾ ਹੈ ਅਤੇ ਉਸ ਦਾ ਕਹਿਣਾ ਸੀ ਕਿ 5 ਮਿੰਟਾਂ ਦੇ ਵਿੱਚ ਪੁਲਿਸ ਅਧਿਕਾਰੀ ਉੱਥੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਉਸ ਨੂੰ ਟਰੱਕ ਚੋਂ ਬਾਹਰ ਕੱਢਣ ਦੇ ਵਿੱਚ ਮਦਦ ਕੀਤੀ ਅਤੇ ਸਾਰੇ ਸਿਲੰਡਰ ਜੋ ਨੇ ਉਹ ਇਕੱਠੇ ਕਰਕੇ ਸੜਕ ਤੋਂ ਇੱਕ ਸਾਈਡ ਤੇ ਰੱਖੇ। ਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਅੱਜ ਸਵੇਰ ਦੀਆਂ ਤੇ ਤਸਵੀਰਾਂ 'ਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਹੈ ਟਰੱਕ ਦਾ ਬੁਰਾ ਹਾਲ ਹੋਇਆ ਹੈ ਅਤੇ ਇਸ ਨੂੰ ਲੈ ਕੇ ਕਈ ਚਸ਼ਮਦੀਦਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਜੋ ਕਿ ਉਸ ਵੇਲੇ ਸੜਕ ਤੋਂ ਲੰਘ ਰਹੇ ਸੀ। ਤਾਂ ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀ ਜੇਕਰ ਇਹਨਾਂ ਸਿਲੰਡਰਾਂ ਵਿੱਚੋਂ ਕੋਈ ਵੀ ਇੱਕ ਸਿਲੰਡਰ ਫਟ ਜਾਂਦਾ, ਲੇਕਿਨ ਫਿਰ ਵੀ ਗਨੀਮਤ ਰਹੀ ਅਤੇ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਬਾਕੀ ਟਰੱਕ ਡਰਾਈਵਰ ਅਤੇ ਨਾਲ ਹੀ ਨਾਲ ਸੜਕ ਤੋਂ ਲੰਘ ਰਹੇ ਚਸ਼ਮਦੀਦਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੇ ਘਟਨਾਕ੍ਰਮ ਤੇ ਕੀ ਬਿਆਨ ਸਾਂਝੇ ਕੀਤੇ ਨੇ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕਾਰਨ ਇੱਕ ਤਾਂ ਉਰੇ ਸਪੇਸ ਬਹੁਤ ਘੱਟ ਹੈਗੀ ਜੀ ਰੋਡ ਕ੍ਰੋਸ ਕਰਨ ਨੂੰ। ਜਿਹੜਾ ਉਹ ਬੰਦਾ ਉੱਧਰੋਂ ਆਉਂਦਾ ਨਾ ਜੀ, ਉਹਦੇ ਵਾਸਤੇ ਬਹੁਤ ਇੱਕਦਮ ਟਰਨਿੰਗ ਪੁਆਇੰਟ ਹੈਗਾ ਇਹ। ਅਚਾਨਕ ਕੁਛ ਮੂਹਰੇ ਆ ਜਾਵੇ ਤਾਂ ਗੱਡੀ ਦਾ ਸਿੱਧਾ ਇਹਦੇ ਉੱਪਰ ਆਪਣੇ ਇਹਨਾਂ ਦੇ ਜੋ ਸਪੇਸ ਛੱਡੀ ਹੋਈ ਉਹਦੇ ਉੱਪਰ ਹੀ ਚੜੂਗੀ ਗੱਡੀ। ਅਤੇ ਇਹ ਸਪੇਸ ਜ਼ਿਆਦਾ ਹੋਣ ਕਰਕੇ, ਰੋਡ ਘੱਟ ਹੋਣ ਕਰਕੇ ਇਹ ਹਾਦਸਾ ਵਾਪਰਿਆ। ਅਚਾਨਕ ਅੱਗੇ ਗਊ ਆ ਗਈ, ਉਹਨੂੰ ਬਚਾਉਂਦੇ ਬਚਾਉਂਦੇ ਡਰਾਈਵਰ ਤੋਂ ਨਹੀਂ ਮੁੜੀ ਹੈਗੀ ਗੱਡੀ।
ਤੁਹਾਨੂੰ ਕੀ ਲੱਗਦਾ ਕਿ ਇਹ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਕੋਈ ਅੱਗੇ ਆ ਜਾਂਦਾ, ਰਗੜਿਆ ਜਾਂਦਾ ਜੀ ਗੱਡੀ ਥੱਲੇ ਆ ਕੇ।
ਤੇ ਸਭ ਤੋਂ ਵੱਡੀ ਗੱਲ ਜਿੱਦਾਂ ਗੱਡੀ ਸਿਲੰਡਰਾਂ ਦੀ ਭਰੀ ਹੋਈ ਸੀ,
ਹਾਂ, ਕੁਛ ਵੀ ਹੋ ਸਕਦਾ ਤਾ ਜੀ, ਇਹਦਾ ਬਚਾਅ ਰਹਿ ਗਿਆ ਜੀ।
ਕੁਝ ਵੀ ਹੋ ਸਕਦਾ ਸੀ। ਹਾਂਜੀ, ਤੇ ਤੁਸੀਂ ਲੁਧਿਆਣਾ ਤੋਂ ਜਿਹੜੇ ਏਜੰਸੀ ਦੇ ਓਨਰ ਹੋ ਜੀ?
ਨਹੀਂ ਨਹੀਂ, ਅਸੀਂ ਨਾਭੇ ਤੋਂ ਟਰਾਂਸਪੋਰਟਰ ਹਾਂ।
ਅੱਛਾ, ਤੁਸੀਂ ਟਰਾਂਸਪੋਰਟਰ ਹੋ ਜੀ। ਤੇ ਗੱਡੀ ਜਾ ਕਿੱਥੇ ਰਹੀ ਸੀ ਸਰ?
ਗੱਡੀ ਲੁਧਿਆਣਾ ਸਿਲੰਡਰ ਲੈ ਕੇ ਜਾ ਰਹੀ।
ਲੁਧਿਆਣਾ ਜਾ ਰਹੀ ਸੀ। ਠੀਕ ਹੈ ਜੀ। ਕੀ ਨਾਮ ਹੈ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ, ਤੁਸੀਂ ਇਹ ਗੱਡੀ ਦੇ ਡਰਾਈਵਰ ਹੋ?
ਹਾਂਜੀ ਹਾਂ, ਗੱਡੀ ਦਾ ਡਰਾਈਵਰ ਜੀ।
ਅੱਛਾ, ਪਹਿਲਾਂ ਤਾਂ ਦੱਸੋ ਹੋਇਆ ਕੀ ਹੈ,
ਹੋਇਆ ਜੀ ਇਹ ਰਾਤ ਨਾ ਵੀ ਇਹ ਕਾਲੀ ਗਊ ਮੂਹਰੇ ਆ ਗਈ ਅਚਾਨਕ, ਪਤਾ ਲੱਗਿਆ ਜਾਂ ਪਤਾ ਲੱਗਿਆ ਤਾਂ ਬ੍ਰੇਕਾਂ ਮਾਰੇ, ਮੰਨਿਆ ਨਹੀਂ ਗੱਡੀ ਨੇ, ਇੱਧਰ ਨੂੰ ਆ ਕੇ ਪਲਟੀ।
ਕਿੰਨੇ ਕੁ ਵਜੇ ਦਾ ਟਾਈਮ ਹੋ, ਤੇ ਜਦੋਂ ਗੱਡੀ ਪਲਟੀ ਉਦੋਂ ਬਾਅਦ ਤੁਹਾਨੂੰ ਫਿਰ ਬਾਹਰ ਜਿਹੜਾ ਬਚਾਓ ਆ ਉਹ ਕਿੱਦਾਂ ਹੋਇਆ?
ਇਹ 10:30 ਵਜੇ ਦਾ ਜੀ। ਬਾਹਰ 5 ਕੁ ਮਿੰਟਾਂ ਬਾਅਦ ਪੁਲਿਸ ਵਾਲੇ ਆ ਗਏ ਤੀ ਜੀ, ਉਹਨਾਂ ਨੇ ਆ ਕੇ ਮੈਨੂੰ ਕੱਢਿਆ, ਸਿਲੰਡਰ ਹੁਣ ਉਹਨਾਂ ਨੇ ਸਿੱਧੇ ਕਰਾਏ, ਨਾਲ ਬੈਠੇ ਰਹੇ ਵਿਚਾਰੇ। ਫਿਰ ਡੀਐਸਪੀ ਸਾਹਿਬ ਆ ਗਏ ਮਲੇਰਕੋਟਲੇ ਵਾਲੇ ਦੇ, ਉਹ ਵੀ ਨਾਲ ਬੈਠੇ ਰਹੇ। ਉਹ ਕਹਿੰਦੇ ਕੋਈ ਗੱਲ ਨਹੀਂ, ਘਬਰਾਉਣਾ, ਅਸੀਂ ਤੇਰੇ ਨਾਲ ਆ।
ਤੇ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੇ ਤੁਹਾਡਾ ਸਾਥ ਦਿੱਤਾ?
ਹਾਂਜੀ ਹਾਂ, ਪੂਰਾ ਸਾਥ ਦਿੱਤਾ ਜੀ ਵਿਚਾਰਿਆਂ ਨੇ। ਸਾਰੀ ਰਾਤ ਬੈਠੇ ਰਹੇ ਜਦ ਤੱਕ ਸਾਡੇ ਮਾਲਕ ਨਹੀਂ ਆਏ, ਉਹ ਬੈਠੇ ਰਹੇ ਸਾਡੇ ਨਾਲ।
ਕਿੱਥੋਂ ਗੱਡੀ ਆ ਰਹੀ ਸੀ, ਕਿੱਥੇ ਜਾਣਾ ਸੀ?
ਇਹ ਨਾਭੇ ਆ ਰਹੀ ਸੀ ਜੀ, ਲੁਧਿਆਣੇ ਜਾਣਾ ਸੀ ਜੀ।
ਕਿੰਨੇ ਸਿਲੰਡਰ ਸੀ?
360 ਜੀ।
ਜੇ ਇਹ ਹਾਦਸਾ ਮਤਲਬ ਹੋਰ ਇਸ ਤੋਂ ਭਿਆਨਕ ਹੋ ਸਕਦਾ ਸੀ, ਸਿਲੰਡਰ ਭਰੇ ਹੋਏ ਸੀ ਗੱਡੀ ਦੇ, ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ, ਬਹੁਤ ਜੀ, ਅੱਗ ਵੀ ਲੱਗ ਸਕਦੀ ਹੈ ਜੀ, ਜਿਵੇਂ ਟੈਂਕੀ ਦਾ ਡੀਜ਼ਲ ਡੁੱਲ ਗਿਆ ਸਾਰਾ, ਅੱਗ ਵੀ ਲੱਗ ਸਕਦੀ ਹੈ।
ਅੱਗ ਕੁੱਲ ਮਿਲਾ ਕੇ ਬਚਾਅ ਰਹਿ ਗਿਆ ਜੀ।
ਬਹੁਤ ਜ਼ਿਆਦਾ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ, DainikSavera TV ਨਾਲ ਜੁੜੇ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਅੱਜ ਜੰਮੂ ਕਟਰਾ ਐਕਸਪ੍ਰੈਸ ਵੇ ਦੇ ਨੇੜੇ ਇੱਕ ਬਹੁਤ ਹੀ ਵੱਡਾ ਹਾਦਸਾ ਵਾਪਰਨ ਤੋਂ ਟਲ ਗਿਆ। ਤੁਹਾਨੂੰ ਦੱਸ ਦਈਏ ਕਿ Malerkotla-Nabha Road ਤੇ ਇੱਕ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਅਚਾਨਕ ਪਲਟ ਗਿਆ, ਜਿਸ ਤੋਂ ਬਾਅਦ ਟਰੱਕ 'ਚ ਲੋਡਡ ਸਿਲੰਡਰ ਜੋ ਨੇ ਉਹ ਜ਼ਮੀਨ ਤੇ ਖਿੱਲਰ ਗਏ, ਜਿਸ ਕਿ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਸਿਲੰਡਰ ਨੇ ਉਹ ਸੜਕ ਤੇ ਪਏ ਹੋਏ ਨੇ। ਤੁਹਾਨੂੰ ਦੱਸ ਦਈਏ ਘਟਨਾ ਹੈ Malerkotla-Nabha Road ਦੀ, ਜਿੱਥੇ ਕਿ ਜੰਮੂ ਕਟਰਾ ਐਕਸਪ੍ਰੈਸ ਵੇ ਦੇ ਨੇੜੇ ਇਹ ਹਾਦਸਾ ਵਾਪਰਿਆ ਅਤੇ ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਭਰਿਆ ਹੋਇਆ ਟਰੱਕ ਜੋ ਹੈ ਉਹ ਸੜਕ ਤੇ ਪਲਟ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਜਦ ਟਰੱਕ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਦਾ ਕਹਿਣਾ ਸੀ ਕਿ ਇੱਕ ਅਵਾਰਾ ਪਸ਼ੂ ਉਸ ਦੇ ਟਰੱਕ ਦੇ ਸਾਹਮਣੇ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਪੂਰਾ ਦਾ ਪੂਰਾ ਹਾਦਸਾ ਵਾਪਰਿਆ ਹੈ। ਦੇਰ ਰਾਤ ਦੀ ਇਹ ਘਟਨਾ ਹੈ ਅਤੇ ਉਸ ਦਾ ਕਹਿਣਾ ਸੀ ਕਿ 5 ਮਿੰਟਾਂ ਦੇ ਵਿੱਚ ਪੁਲਿਸ ਅਧਿਕਾਰੀ ਉੱਥੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਉਸ ਨੂੰ ਟਰੱਕ ਚੋਂ ਬਾਹਰ ਕੱਢਣ ਦੇ ਵਿੱਚ ਮਦਦ ਕੀਤੀ ਅਤੇ ਸਾਰੇ ਸਿਲੰਡਰ ਜੋ ਨੇ ਉਹ ਇਕੱਠੇ ਕਰਕੇ ਸੜਕ ਤੋਂ ਇੱਕ ਸਾਈਡ ਤੇ ਰੱਖੇ। ਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਅੱਜ ਸਵੇਰ ਦੀਆਂ, ਤੇ ਤਸਵੀਰਾਂ 'ਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਹੈ ਟਰੱਕ ਦਾ ਬੁਰਾ ਹਾਲ ਹੋਇਆ ਹੈ ਅਤੇ ਇਸ ਨੂੰ ਲੈ ਕੇ ਕਈ ਚਸ਼ਮਦੀਦਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਜੋ ਕਿ ਉਸ ਵੇਲੇ ਸੜਕ ਤੋਂ ਲੰਘ ਰਹੇ ਸੀ। ਤਾਂ ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀ ਜੇਕਰ ਇਹਨਾਂ ਸਿਲੰਡਰਾਂ ਵਿੱਚੋਂ ਕੋਈ ਵੀ ਇੱਕ ਸਿਲੰਡਰ ਫਟ ਜਾਂਦਾ, ਲੇਕਿਨ ਫਿਰ ਵੀ ਗਨੀਮਤ ਰਹੀ ਅਤੇ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਬਾਕੀ ਟਰੱਕ ਡਰਾਈਵਰ ਅਤੇ ਨਾਲ ਹੀ ਨਾਲ ਸੜਕ ਤੋਂ ਲੰਘ ਰਹੇ ਚਸ਼ਮਦੀਦਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੇ ਘਟਨਾਕ੍ਰਮ ਤੇ ਕੀ ਬਿਆਨ ਸਾਂਝੇ ਕੀਤੇ ਨੇ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕਾਰਨ ਇੱਕ ਤਾਂ ਉਰੇ ਸਪੇਸ ਬਹੁਤ ਘੱਟ ਹੈਗੀ ਜੀ ਰੋਡ ਕ੍ਰੋਸ ਕਰਨ ਨੂੰ। ਜਿਹੜਾ ਉਹ ਬੰਦਾ ਉੱਧਰੋਂ ਆਉਂਦਾ ਨਾ ਜੀ, ਉਹਦੇ ਵਾਸਤੇ ਬਹੁਤ ਇੱਕਦਮ ਟਰਨਿੰਗ ਪੁਆਇੰਟ ਹੈਗਾ ਇਹ। ਅਚਾਨਕ ਕੁਛ ਮੂਹਰੇ ਆ ਜਾਵੇ ਤਾਂ ਗੱਡੀ ਦਾ ਸਿੱਧਾ ਇਹਦੇ ਉੱਪਰ ਆਪਣੇ ਇਹਨਾਂ ਦੇ ਜੋ ਸਪੇਸ ਛੱਡੀ ਹੋਈ ਉਹਦੇ ਉੱਪਰ ਹੀ ਚੜੂਗੀ ਗੱਡੀ। ਅਤੇ ਇਹ ਸਪੇਸ ਜ਼ਿਆਦਾ ਹੋਣ ਕਰਕੇ, ਰੋਡ ਘੱਟ ਹੋਣ ਕਰਕੇ ਇਹ ਹਾਦਸਾ ਵਾਪਰਿਆ। ਅਚਾਨਕ ਅੱਗੇ ਗਊ ਆ ਗਈ, ਉਹਨੂੰ ਬਚਾਉਂਦੇ ਬਚਾਉਂਦੇ ਡਰਾਈਵਰ ਤੋਂ ਨਹੀਂ ਮੁੜੀ ਹੈਗੀ ਗੱਡੀ।
ਤੁਹਾਨੂੰ ਕੀ ਲੱਗਦਾ ਕਿ ਇਹ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਕੋਈ ਅੱਗੇ ਆ ਜਾਂਦਾ, ਰਗੜਿਆ ਜਾਂਦਾ ਜੀ ਗੱਡੀ ਥੱਲੇ ਆ ਕੇ।
ਤੇ ਸਭ ਤੋਂ ਵੱਡੀ ਗੱਲ ਜਿੱਦਾਂ ਗੱਡੀ ਸਿਲੰਡਰਾਂ ਦੀ ਭਰੀ ਹੋਈ ਸੀ,
ਹਾਂ, ਕੁਛ ਵੀ ਹੋ ਸਕਦਾ ਤਾ ਜੀ, ਇਹਦਾ ਬਚਾਅ ਰਹਿ ਗਿਆ ਜੀ।
ਕੁਝ ਵੀ ਹੋ ਸਕਦਾ ਸੀ। ਹਾਂਜੀ, ਤੇ ਤੁਸੀਂ ਲੁਧਿਆਣਾ ਤੋਂ ਜਿਹੜੇ ਏਜੰਸੀ ਦੇ ਓਨਰ ਹੋ ਜੀ?
ਨਹੀਂ ਨਹੀਂ, ਅਸੀਂ ਨਾਭੇ ਤੋਂ ਟਰਾਂਸਪੋਰਟਰ ਹਾਂ।
ਅੱਛਾ, ਤੁਸੀਂ ਟਰਾਂਸਪੋਰਟਰ ਹੋ ਜੀ। ਤੇ ਗੱਡੀ ਜਾ ਕਿੱਥੇ ਰਹੀ ਸੀ ਸਰ?
ਗੱਡੀ ਲੁਧਿਆਣਾ ਸਿਲੰਡਰ ਲੈ ਕੇ ਜਾ ਰਹੀ।
ਲੁਧਿਆਣੇ ਜਾ ਰਹੀ ਸੀ।
ਠੀਕ ਹੈ ਜੀ। ਕੀ ਨਾਮ ਹੈ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ, ਤੁਸੀਂ ਇਹ ਗੱਡੀ ਦੇ ਡਰਾਈਵਰ ਹੋ?
ਹਾਂਜੀ ਹਾਂ, ਗੱਡੀ ਦਾ ਡਰਾਈਵਰ ਹਾਂ ਜੀ।
ਅੱਛਾ, ਪਹਿਲਾਂ ਤਾਂ ਦੱਸੋ ਹੋਇਆ ਕੀ ਹੈ?
ਹੋਇਆ ਜੀ ਇਹ ਰਾਤ ਨਾ ਵੀ ਇਹ ਕਾਲੀ ਗਊ ਮੂਹਰੇ ਆ ਗਈ ਅਚਾਨਕ, ਪਤਾ ਲੱਗਿਆ ਜਾਂ ਪਤਾ ਲੱਗਿਆ ਤਾਂ ਬ੍ਰੇਕਾਂ ਮਾਰੇ, ਮੰਨਿਆ ਨਹੀਂ ਗੱਡੀ ਨੇ, ਇੱਧਰ ਨੂੰ ਆ ਕੇ ਪਲਟੀ।
ਕਿੰਨੇ ਕੁ ਵਜੇ ਦਾ ਟਾਈਮ ਹੋ?
ਇਹ 10:30 ਵਜੇ ਦਾ ਜੀ।
ਤੇ ਜਦੋਂ ਗੱਡੀ ਪਲਟੀ ਉਦੋਂ ਬਾਅਦ ਤੁਹਾਨੂੰ ਫਿਰ ਬਾਹਰ ਜਿਹੜਾ ਬਚਾਓ ਆ ਉਹ ਕਿੱਦਾਂ ਹੋਇਆ?
ਬਾਹਰ 5 ਕੁ ਮਿੰਟਾਂ ਬਾਅਦ ਪੁਲਿਸ ਵਾਲੇ ਆ ਗਏ ਤੀ ਜੀ, ਉਹਨਾਂ ਨੇ ਆ ਕੇ ਮੈਨੂੰ ਕੱਢਿਆ, ਸਿਲੰਡਰ ਹੁਣ ਉਹਨਾਂ ਨੇ ਸਿੱਧੇ ਕਰਾਏ, ਨਾਲ ਬੈਠੇ ਰਹੇ ਵਿਚਾਰੇ। ਫਿਰ ਡੀਐਸਪੀ ਸਾਹਿਬ ਆ ਗਏ ਮਲੇਰਕੋਟਲੇ ਵਾਲੇ ਦੇ, ਉਹ ਵੀ ਨਾਲ ਬੈਠੇ ਰਹੇ। ਉਹ ਕਹਿੰਦੇ ਕੋਈ ਗੱਲ ਨਹੀਂ, ਘਬਰਾਉਣਾ, ਅਸੀਂ ਤੇਰੇ ਨਾਲ ਆ।
ਤੇ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੇ ਤੁਹਾਡਾ ਸਾਥ ਦਿੱਤਾ?
ਹਾਂਜੀ ਹਾਂ, ਪੂਰਾ ਸਾਥ ਦਿੱਤਾ ਜੀ ਵਿਚਾਰਿਆਂ ਨੇ, ਸਾਰੀ ਰਾਤ ਬੈਠੇ ਰਹੇ ਜਦ ਤੱਕ ਸਾਡੇ ਮਾਲਕ ਨਹੀਂ ਆਏ, ਉਹ ਬੈਠੇ ਰਹੇ ਸਾਡੇ ਨਾਲ।
ਕਿੱਥੋਂ ਗੱਡੀ ਆ ਰਹੀ ਸੀ, ਕਿੱਥੇ ਜਾਣਾ ਸੀ,
ਇਹ ਨਾਭੇ ਆ ਰਹੀ ਤੀ ਜੀ, ਲੁਧਿਆਣੇ ਜਾਣਾ ਸੀ।
ਕਿੰਨੇ ਸਿਲੰਡਰ ਸੀ?
360 ਜੀ।
ਜੇ ਇਹ ਹਾਦਸਾ ਮਤਲਬ ਹੋਰ ਇਸ ਤੋਂ ਭਿਆਨਕ ਹੋ ਸਕਦਾ ਸੀ, ਸਿਲੰਡਰ ਭਰੇ ਹੋਏ ਸੀ ਗੱਡੀ ਦੇ, ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ, ਬਹੁਤ ਜੀ, ਅੱਗ ਵੀ ਲੱਗ ਸਕਦੀ ਜੀ, ਜਿਵੇਂ ਟੈਂਕੀ ਦਾ ਡੀਜ਼ਲ ਡੁੱਲ ਗਿਆ ਸਾਰਾ, ਅੱਗ ਵੀ ਲੱਗ ਸਕਦੀ ਹੈ।
ਅੱਗ ਕੁੱਲ ਮਿਲਾ ਕੇ ਬਚਾਅ ਰਹਿ ਗਿਆ ਜੀ।
ਬਹੁਤ ਜ਼ਿਆਦਾ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ, DainikSavera TV ਨਾਲ ਜੁੜੇ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਅੱਜ ਜੰਮੂ ਕਟਰਾ ਐਕਸਪ੍ਰੈਸ ਵੇ ਦੇ ਨੇੜੇ ਇੱਕ ਬਹੁਤ ਹੀ ਵੱਡਾ ਹਾਦਸਾ ਵਾਪਰਨ ਤੋਂ ਟਲ ਗਿਆ। ਤੁਹਾਨੂੰ ਦੱਸ ਦਈਏ ਕਿ Malerkotla-Nabha Road ਤੇ ਇੱਕ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਟਰੱਕ ਅਚਾਨਕ ਪਲਟ ਗਿਆ, ਜਿਸ ਤੋਂ ਬਾਅਦ ਟਰੱਕ 'ਚ ਲੋਡਡ ਸਿਲੰਡਰ ਜੋ ਨੇ ਉਹ ਜ਼ਮੀਨ ਤੇ ਖਿੱਲਰ ਗਏ, ਜਿਸ ਨਾਲ ਕਿ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਸਿਲੰਡਰ ਨੇ ਉਹ ਸੜਕ ਤੇ ਪਏ ਹੋਏ ਨੇ। ਤੁਹਾਨੂੰ ਦੱਸਦੀ ਹੈ ਘਟਨਾ ਹੈ Malerkotla-Nabha Road ਦੀ, ਜਿੱਥੇ ਕਿ ਜੰਮੂ ਕਟਰਾ ਐਕਸਪ੍ਰੈਸ ਵੇ ਦੇ ਨੇੜੇ ਇਹ ਹਾਦਸਾ ਵਾਪਰਿਆ ਅਤੇ ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਭਰਿਆ ਹੋਇਆ ਟਰੱਕ ਜੋ ਹੈ ਉਹ ਸੜਕ ਤੇ ਪਲਟ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਜਦ ਟਰੱਕ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਦਾ ਕਹਿਣਾ ਸੀ ਕਿ ਇੱਕ ਅਵਾਰਾ ਪਸ਼ੂ ਉਸ ਦੇ ਟਰੱਕ ਦੇ ਸਾਹਮਣੇ ਆ ਗਿਆ, ਜਿਸ ਨੂੰ ਬਚਾਉਂਦੇ ਹੋਏ ਪੂਰਾ ਦਾ ਪੂਰਾ ਹਾਦਸਾ ਵਾਪਰਿਆ ਹੈ। ਦੇਰ ਰਾਤ ਦੀ ਇਹ ਘਟਨਾ ਹੈ ਅਤੇ ਉਸ ਦਾ ਕਹਿਣਾ ਸੀ ਕਿ 5 ਮਿੰਟਾਂ ਦੇ ਵਿੱਚ ਪੁਲਿਸ ਅਧਿਕਾਰੀ ਉੱਥੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਉਸ ਨੂੰ ਟਰੱਕ ਚੋਂ ਬਾਹਰ ਕੱਢਣ ਦੇ ਵਿੱਚ ਮਦਦ ਕੀਤੀ ਅਤੇ ਸਾਰੇ ਸਿਲੰਡਰ ਜੋ ਨੇ ਉਹ ਇਕੱਠੇ ਕਰਕੇ ਸੜਕ ਤੋਂ ਇੱਕ ਸਾਈਡ ਤੇ ਰੱਖੇ। ਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਅੱਜ ਸਵੇਰ ਦੀਆਂ।